ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੇ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਮਸੀਂ ਤੁਸੀਂ ਪਿਛਲੀ ਵੀਡੀਓ ਦੇਖਿਆ ਨਾ, ਬੜਾ ਮੁਸ਼ਕਲ ਕਰ ਢਾਬਾ ਇਹ ਰੋਡ ਤੇ ਹੈ ਹੀ ਨਹੀਂ। ਜਿੱਥੇ ਆਇਆ ਤਾਂ ਉੱਥੇ ਉਹਨਾਂ ਨੇ ਬਾਈ ਹਨਾ ਕਹਿੰਦੇ ਵੀ ਨਹੀਂ ਯਾਰ ਰੋਟੀ ਵੀ ਸਾਡਾ ਫੈਮਿਲੀ ਰੈਸਟੋਰੈਂਟ ਆ ਹਨਾ। ਚਲੋ ਤੁਹਾਨੂੰ ਪਤਾ ਹੀ ਆ ਵੀ ਹਾਲ ਕਮਾਈਨਾਂ ਵਾਲਿਆਂ ਦਾ ਨਾ ਵੀ ਚਲੋ ਬਾਈ ਕੱਪੜੇ ਕੁੱਪੜੇ ਲੀੜੇ ਲੂੜੇ ਐਨ ਗੰਦੇ ਹੁੰਦੇ ਆ ਹਨਾ, ਉਹਦੇ ਕਰਕੇ ਅਗਲਾ ਕਹਿੰਦਾ ਸਾਡੇ ਕਸਟਮਰ ਨੂੰ ਫਰਕ ਨਾ ਪਵੇ ਵੀ ਇਹਨਾਂ ਨੇ ਪੰਜ ਚਾਰ ਸੌ ਦੀ ਖਾਣੀ ਆ, ਉਹਨਾਂ ਨੇ ਠੋਕ ਦੇਣੇ ਅਗਲੇ ਹਨਾ, ਸ਼ਹਿਰੀਆਂ ਨੂੰ ਕੀ ਫਰਕ ਪੈਂਦਾ। ਉਹਦੇ ਕਰਕੇ ਫਿਰ ਅਸੀਂ ਖੜੇ ਹੀ ਨਹੀਂ ਉੱਥੇ। ਹੁਣ ਇੱਕ ਛੋਟਾ ਜਿਹਾ ਢਾਬਾ ਆਇਆ, ਉਹ ਵੀ ਵਿਚਾਰਾ ਥੱਲੇ ਕੇਜ ਜਿਹਾ, ਪਤਾ ਨਹੀਂ ਰੋਟੀ ਇਹ 'ਚ ਮਿਲਣੀ ਆ ਪਤਾ ਨਹੀਂ ਨਹੀਂ ਮਿਲਣੀ, ਇਹ ਨਹੀਂ ਕੋਈ ਪਤਾ ਹੈਗਾ। ਬਾਕੀ ਜੀਂਦ ਦੇ ਕੱਟ ਤੇ ਪਹੁੰਚ ਗਏ, ਜੀਂਦ ਦਾ ਕੱਟ ਆਇਆ ਉਹ ਸਾਹਮਣੇ, ਜੀਂਦ ਨੂੰ ਰਾਹ ਚੱਲ ਗਿਆ। ਆਪਾਂ ਨੈਸ਼ਨਲ ਹਾਈਵੇ ਦੇ ਉੱਤੇ ਹੀ ਆ, ਆਪਾਂ ਹੋਰ ਜਾਣਾ ਹਜੇ ਤੇ ਪੰਜਾਹ ਕੁ ਕਿਲੋਮੀਟਰ, ਫਿਰ ਉਹਦੇ ਬਾਅਦ ਜਿਹੜਾ ਥੱਲੇ ਛੱਡ ਦਾਂਗੇ ਫਿਰ ਇਹ ਰੋਡ। ਬਾਕੀ ਟਾਇਰ ਦੇਖ ਲਓ ਬਾਈ, ਆਹ ਤਾਂ ਪਿੱਛੇ ਵਾਲਾ ਤਾਂ ਮੈਂ ਬਰੂਦ ਬਰੂਦ ਵਾਂਗੂ ਉੜਦੇ ਜਾਂਦੇ ਆ, ਪਤਾ ਨਹੀਂ ਕੀ ਚੱਕਰ ਆ ਇਹ। ਚਲੋ ਇਹ ਵੀ ਲਾ ਦਾਂਗੇ ਨਾ ਬਾਈ, ਹੁਣ ਤੁਹਾਨੂੰ ਪਤਾ ਹੀ ਆ ਰਿਪੇਅਰ ਰਪੂਰ ਤੇ ਖਰਚਾ ਖਾਸਾ ਹੋ ਗਿਆ ਤਾਂ ਅਗਲੀ ਵਾਰ ਲਾ ਦਾਂਗੇ। ਬਾਕੀ ਹੁੱਕ ਵਾਲੀ ਤਸੱਲੀ ਰਹੀ ਆ, ਇਹ ਖੜੀ ਆ ਬਣੀ ਹੁਣ, ਇਹ ਨਹੀਂ ਹਿੱਲੀ ਹੈਗੀ ਜਮੀ। ਰਬੜ ਜੀ ਤਾਂ ਉੱਪਰ ਵਾਲੀ ਚਲੇਗੀ ਕਿਤੇ, ਥੱਲੇ ਵਾਲੀ ਪੱਤੀ ਨੇ ਨੀ ਮੂੰਹ ਖੋਲਿਆ, ਉੱਪਰ ਵਾਲੀ ਤੇ ਮਾੜਾ ਜਿਹਾ ਖੋਲਿਆ ਵੀ, ਉੱਪਰ ਤੇ ਕਿੱਥੇ ਚੱਕਿਆ ਹੋਇਆ ਨਾ ਤਾਂ ਕਿਤੇ ਜਾ ਕੇ ਹੋ ਗਿਆ, ਬਸ ਠੀਕ ਆ ਵੈਸੇ। ਬਾਕੀ ਲਾਈਟਾਂ ਬਾਈ ਰਾਤ ਤਾਰ ਪਾਤੀ ਤੀ, ਇਹਦੀਆਂ ਲਾਈਟਾਂ ਚਾਲੂ ਕਰਤੀਆਂ ਤੀਆਂ। ਮੈਂ ਕਿਹਾ ਵੀ ਨਹੀਂ ਯਾਰ ਪਿੱਛੇ ਹੁਣ ਜਿੱਥੇ ਰੇਡੀਅਲ ਟੇਪ ਨਾ ਕੋਲ ਜਿਹੜੀ ਆਪਣੀ ਟੇਪ ਹੁੰਦੀ ਆ, ਉਹ ਆਪਣੇ ਵੀਰ ਆਪਣਾ ਉਧਰ ਤੁਹਾਨੂੰ ਮੈਂ ਦੱਸਿਆ ਵੀ ਤਾਂ ਅਮਰੀਕਾ ਦੇ ਵਿੱਚ ਉਹਦਾ ਬਾਈ ਹਨਾ ਦੱਸਿਆ ਤਾਂ ਵੀ ਉਹਨੇ ਵੀਰ ਨੇ ਕਹਿੰਦਾ ਵੀਰੇ ਟੇਪ ਜ਼ਰੂਰ ਲਾਈ। ਵੈਸੇ ਲਾਈਟ ਹੈਗੀ ਆ ਇੱਕ, ਐਂ ਤਾਂ ਇੱਕ ਹੈਗੀ ਆ ਪੱਟੀ ਜਿਹੀ ਲੱਗੀ ਹੋਈ ਆ, ਪਰ ਨਹੀਂ ਬਾਈ ਉਹ ਬਾਈ ਦੀ ਰੀਝ ਪੂਰੀ ਕਰਨੀ ਉਹਦੀ, ਕਹਿੰਦਾ ਨਿੰਦਰਾ ਜ਼ਰੂਰ ਲਾਈ ਮੇਰੇ। ਮੈਂ ਕਿਹਾ ਵੀ ਹੁਣ ਮਿਲੀ ਨਹੀਂ ਹਜੇ ਦੁਕਾਨ ਨਹੀਂ ਕੋਈ ਮਿਲੀ ਸਾਨੂੰ, ਕੋ ਸਾਈਡ ਕ੍ਰਾਸ ਲਾਉਣੇ ਤੇ ਰਹਿੰਦੇ ਆ, ਉਹ ਵੀ ਲਾਉਣੇ ਤੇ ਰਹਿੰਦੇ ਆ, ਉਹ ਵੀ ਨਾਲੇ ਲਾ ਦਾਂਗੇ ਉੱਥੇ ਹੀ, ਨਾਲੇ ਟੇਪ। ਫਿਰ ਤਾਰ ਪਾਤੀ ਸੀ ਸਿੰਗਲੇ, ਇੱਕ ਤਾਰ ਨਾ ਇੱਥੇ ਤੇ ਲਾਈਟ ਚੱਕ ਗਾਹਾਂ ਚੱਕ ਕੇ ਪਾਤੀ ਸੀ, ਇਹਦੀਆਂ ਲਾਈਟਾਂ ਚੱਲ ਗਈਆਂ ਤੀਆਂ। ਇਹਦੀ ਇਲੈਕਟ੍ਰੀਸ਼ਨ ਨੇ ਕੰਮ ਕਰਿਆ ਤਾਂ ਉਹਨੂੰ ਕਿਹਾ ਤਾਂ ਵੀ ਤਾਰ ਇੱਕ ਪਿੱਛੇ ਨਾ ਗ੍ਰਿਪ ਪੂਰੀਆਂ ਲਾਈਟਾਂ ਦੀ ਕੱਢ ਜੀ, ਬ੍ਰੇਕਾਂ ਬਰੂਕਾਂ ਇੰਡੀ ਇੰਡੀਕੇਟਰ, ਉਹ ਪਤੰਦਰ ਕੱਢ ਕੇ ਨਹੀਂ ਗਿਆ। ਫਿਰ ਆਪੇ ਬਾਈ ਜੁਗਾੜ ਲਾਉਣਾ ਪਿਆ, ਦੇਸੀ ਜੁਗਾੜ, ਇੱਕ ਤਾਰ ਪਾ ਕੇ ਕਰਕੇ ਫਿਰ ਲਾਈਟ ਇੱਕ ਆਪਣੀ ਟਰਾਲੇ ਹੀ ਚੱਲਦੀ ਹੋ ਗਈ ਤੀ। ਬਾਕੀ ਇਹਦੇ ਸਾਈਡ ਕ੍ਰਾਸ ਰਹੇ ਨੇ ਲਾਉਣੇ ਤੇ, ਉਹ ਵੀ ਹੁਣ ਰਸਤੇ 'ਚ ਆਊ- ਆਊਗਾ ਕੋਈ ਹਨਾ, ਸਾਨੂੰ ਸੈਂਟਰ 'ਚ ਵੀ ਨਹੀਂ ਹੈਗਾ ਨਾ ਕੋਈ ਸਾਈਡਾਂ ਤੇ ਆ, ਉਹ ਵੀ ਇਲਾਕੇ ਨਾਲੇ ਆਪਣਾ ਨਾ ਰੈਡੀ ਹੋ ਜਾਊਗਾ, ਵਧੀਆ ਲੱਗਣ ਲੱਗ ਜੂਗੀ ਹਨਾ। ਫਿਰ ਨਾਲੇ ਸਾਈਡ ਦਾ ਬਾਈ ਬਹੁਤ ਫਰਕ ਰਹਿੰਦਾ ਬੰਦੇ ਨੂੰ, ਨਹੀਂ ਨਾਲ ਵਾਲੇ ਬੰਦੇ ਨੂੰ ਦੇਖਣਾ ਪੈਂਦਾ ਕਿੱਥੇ ਵੀ ਬੰਦੇ ਨੇ ਦੇਖੀ ਜਾਣਾ। ਬਾਕੀ ਹੱਬ ਆਪਾਂ ਨੇ ਆਹ ਟੰਗ ਲਈ ਦੀ ਆਪਣੇ ਵਾਲੀ ਜਿਹੜੀ ਨਾਲ ਆਈ ਦੀ ਸਮਾਨ ਦੇ ਆਹ ਰੱਖ ਲਈ ਦੀ। ਇਹ ਤੇ ਗੁੱਲੀਆਂ ਬਾਈ ਪਹਿਲਾਂ ਹੀ ਵੈਲਡਿੰਗ ਕਰੀਆਂ ਹੋਈਆਂ ਬਾਈ ਉਹਨਾਂ ਨੇ, ਜਿਨ੍ਹਾਂ ਨੇ ਪਹਿਲੇ ਹੀ ਦੀਆਂ, ਆਪਾਂ ਤਾਂ ਕਰੀਆਂ ਨਹੀਂ। ਬਾਕੀ ਸਕੰਜੇ ਨੇ ਬਾਈ ਨਜ਼ਾਰਾ ਲਿਆ ਤਾ, ਕਿੰਨਾ ਸਮਾਨ ਸਾਂਭੀ ਬੈਠਾ।
ਮੋਟਰਸਾਈਕਲ, ਟਾਇਰ, ਝਰਨੇ। ਉਹ ਬੱਲਾ ਜਸਵੀਰ, ਦੇਖੀ ਬੜੀ ਮਸਤੀ ਚੜਦੀ ਆ। ਹੈਂ?
ਨੀਂਦ ਆਈ ਜਾਂਦੀ ਆ, ਮਸਤੀ ਚੜੀ ਜਾਂਦੀ ਆ ਜੀ।
ਕਿਵੇਂ?
ਨੀਂਦ ਆਈ ਜਾਂਦੀ ਆ, ਮਸਤੀ ਚੜੀ ਜਾਂਦੀ ਆ।
ਉਹ ਮਸ਼ੀਨਾਂ ਲੰਘ ਗਈਆਂ ਅੱਗੇ? ਹੈਂ?
ਕਿੱਦਾਂ?
ਉਹ ਮਸ਼ੀਨਾਂ ਅੱਗੇ ਲੰਘ ਗਈਆਂ।
ਹਾਂ।
ਇਹ ਰੋਟੀ ਹੈਗੀ ਇਹਦੇ ਕੋਲ?
ਚਾਹ।
ਹੈਂ? ਹੁਣ ਤਾਂ ਚਾਹ ਪਰੇ ਗੁਜ਼ਾਰਾ ਮਿੱਤਰਾ। ਪੀ ਲੋ ਹੁਣ ਚਾਹ ਪੀ ਲੋ, ਹੋਰ ਕਿਆ ਹੁਣ ਮੜੀਆਂ ਹੈਂ
ਆਹ ਡਬਲ ਡਬਲ ਕੱਪ ਬਣਾਉਣੇ ਆ, ਮੋਟੀ ਜਿਹੀ ਬਣਾਉਣੇ ਆ। ਉਹ ਕੱਪੀ ਨਾਲ ਕੀ ਹੋਣਾ ਭੈਣ ਚੋਦ, ਮੋਟੇ ਕੱਪ ਰੱਖਣੇ ਆ ਚਾਹ।
ਹੈਂ ਜੱਗੇ ਬਣਵਾਉਣਾ ਤੈਨੂੰ, ਤੇਰੇ ਨਾਲੇ ਢਿੱਡ ਦੇ ਸਿਰ ਨਾਲੀ ਲਵਾ ਸਨੇ ਤੇ ਤੂੰ ਗਲੂਕੋਸ ਵਾਲੀ ਬੋਤਲ ਭਰਾ ਕੇ। ਆਹ ਮਸ਼ੀਨ ਵੀ ਆਪਣੇ ਨਾਲੇ ਉੱਧਰ ਨੂੰ ਜਾਣੀ ਆ। ਉਹ ਮਸ਼ੀਨਾਂ ਵਧੀਆ ਹੁੰਦੀਆਂ ਮਸਾਂ ਕੋਲ, ਨਾਲੇ ਰਾਹ ਦਾ ਪਤਾ ਉਹਨੇ ਨਾਲ ਲਾ ਕੇ ਰੱਖਣਾ ਹੁੰਦਾ।
ਨਾਲ ਹੀ ਆ ਉਹਨਾਂ ਦੇ ਮਗਰ ਮਗਰ ਹੀ ਆ, ਉਹਨਾਂ ਨਾਲ ਨਾਲ ਤੁਰੇ ਜਾਣਾ।
ਹੈਂ? ਹੁਣ ਤੂੰ ਕਿੱਥੇ ਨਾਲ ਰਲ ਜਾਏਗਾ? ਉਹ
ਨਹੀਂ ਰੁਕਣਾ ਜੀ।
ਦੋਤੇ ਦਾ ਫੋਨ ਤਾਂ।
ਹਾਂ, ਨਹੀਂ ਨਹੀਂ, ਅਹ ਆਪਣੇ ਭਾਜੀ
ਹਾਂ
ਕਰਮਨ ਦਾ ਸੀ, ਮੈਂ ਕਿਹਾ ਪੁੱਛਦਾ ਸੀ ਉਹ
ਲੋਕੇਸ਼ਨ ਭੇਜੀ ਲਾਈਵ।
ਹਾਂ
ਵੀ ਕਿੱਥੇ ਲੋਕੇਸ਼ਨ ਭੇਜ ਦੋ ਕਹਿੰਦਾ ਮੈਨੂੰ।
ਹੈਗੀ ਕਿ ਸਾਨੂੰ ਲੱਗ ਗਿਆ ਪਤਾ, ਹੁਣ ਤਾਂ ਲਾ ਲਈ ਗਿਆ ਅਸੀਂ।
ਬਸ ਫਿਰ ਠੀਕ ਆ, ਬਸ ਠੀਕ ਆ,
ਲੋਕੇਸ਼ਨ ਉੱਦਾਂ ਭੇਜ ਤੈਨੂੰ।
ਹਾਂ, ਮਾ ਜੀਂਦ ਵਾਲਾ ਕੱਟ ਆ ਗਿਆ ਇੱਥੇ ਤਾਂ ਆਪਾਂ ਜਾਣਾ ਚਾਲੀ ਚਾਲੀ ਪੰਤਾਲੀ ਕਿਲੋਮੀਟਰ ਹੋਰ ਜਾਣਾ।
ਬਸ ਠੀਕ ਆ ਫਿਰ। ਅੱਛਾ ਮੈਂ ਕਿਹਾ ਤਾਂ ਅੰਕਲ ਨੂੰ, ਮੈਂ ਕਿਹਾ ਮੇਨ ਹੀ ਜਾਣਾ ਆਪਾਂ।
ਇਹ ਰੋਡ ਛੱਡ ਦੇਣਾ ਫਿਰ।
ਫੇਰ ਉੱਥੋਂ ਗਾਹਾਂ ਜੀਂਦ ਕਿੰਨਾ ਆਪਣੇ ਕਿੰਨਾ ਰਹਿੰਦਾ ਰੋਡ? ਚਾਲੀ ਰਹਿ ਗਿਆ ਇੱਥੋਂ।
ਰੋਹਤਕ ਰੋਹਤਕ ਕੋਲੇ ਲੱਗ ਗਈ ਅੱਧੋ ਨਹੀਂ ਉਰੇ ਤੇ ਤੇਰਾ ਪਲਵਲ ਦੋ ਸੌ ਵੀਹ ਕੁ ਕਿਲੋਮੀਟਰ ਆ।
ਫਿਰ ਤਾਂ ਲੈ ਲਿਆ ਕੰਮ। ਦੋ ਸੌ ਵੀਹ ਦਾ ਕੁਛ ਵੀ ਨਹੀਂ।
ਹਾਂ, ਪਲ ਪਲਵਲ ਦੋ ਸੌ ਵੀਹ ਆ।
ਹਾਂ
ਹਾਂ, ਚਲੋ ਪੀਓ ਚਾਹ, ਚਲੋ ਚਲੋ ਪੀਓ ਪੀਓ ਫਿਰ। ਰਾਤ ਰਾਤ ਨਹੀਂ ਝੱਕਣੀ ਹੈਗੀ, ਰਾਤ ਆ ਫਿਰ ਪੈ ਜਾਂਗੇ ਟਾਈਮ ਨਾਲ।
ਅੱਜ ਮਾੜੀ ਵੀਡੀਓ ਬਣਾਇਓ, ਲੱਗਾ ਲਾਉਣ ਕਾਰਤੂਸ।
ਬੀੜੀ ਬੀੜੀ ਵਾਲਾ ਮੈਂ ਕਿਹਾ ਪਰੇ ਹੋ ਕੇ ਪੀਆ ਕਰੋ ਮੇਰੇ ਤੇ, ਹੁਣ ਕੋਲ ਪੀ ਲੈਂਦੇ ਆ। ਬਾਕੀ ਇੱਧਰ ਬਾਈ ਹਰਿਆਣੇ ਦੇ ਨਾ ਕੰਮ ਜੀਂਦ ਤੇ ਉੱਥੇ ਪਿੱਛੇ ਦੇਖੀਆਂ ਕਈ ਮਸ਼ੀਨਾਂ ਚੱਲਦੀਆਂ ਮਿਲੀਆਂ, ਕੰਮ ਚੱਲਦਾ ਇੱਥੇ ਬਾਪੂ ਹਨਾ। ਮਾਂ ਕਈ ਮਸ਼ੀਨਾਂ ਚੱਲਦੀਆਂ ਮਿਲੀਆਂ।
ਹਾਂ, ਚੱਲ ਪਿਆ ਬਾਈ ਕੰਮ ਇੱਥੇ।
ਹੈਂ, ਆਪਾਂ ਬਾਹਰ ਨੂੰ ਭੱਜੀ ਜਾਂਦੇ, ਝੋਨਾ ਦਾ ਇੱਧਰ ਹੀ ਚੱਲ ਪਿਆ।
ਹਾਂ, ਆ ਜਮੇ ਪੱਕਿਆ ਪਿਆ ਉਰੇ, ਪੱਕਿਆ ਪਿਆ ਆਪਣੇ ਵਾਲਾ ਕੰਮ ਮੈਂ ਤੇਰੇ ਨਾਲ ਉੱਤਰਨਾ ਮੱਥੇ ਪਾ।
ਚਲਾ ਦੇਖੀ ਹੈਂ, ਇਹ ਵੀ ਵਿਚਾਰੇ ਡਰਦੇ ਨੇ, ਖਾਸੀ ਡੂੰਘੀ ਜਿਹੀ ਦੁਕਾਨ ਖੋਲੀ ਵੀ ਆ। ਮੈਂ ਕਿਹਾ ਇਹਨੇ ਵੀ ਡਰਦੇ ਨੇ, ਖਾਸੀ ਡੂੰਘੀ ਜਿਹੀ ਦੁਕਾਨ ਕਰੀ ਵੀ ਆ ਵਿਚਾਰੇ ਨੇ।
गर्मी में तो आराम से खाट में आराम से फोन भी करे, आराम से बेटे में तो उठ रहे आगे
ਖਾਣ ਰੋਟੀ ਨੀ ਬਣਾਉਂਦਾ ਰੋਟੀ ਜਾਂ ਰੋਟੀ ਵਾਲਾ ਜੁਗਾੜ ਵੀ ਰੱਖੋ ਤੁਸੀਂ।
रोटी बस ब्रेड है उस्ताद, ब्रेड बनाए सुबह, ब्रेड बनाए थे।
ਹੈਂ, ਬ੍ਰੈਡ ਹੀ ਗਰਮ ਕਰਦੇ ਯਾਰ।
ਆਪਾਂ ਲੱਗੇ ਸੌਣ ਜੀ,
गर्म
ਹੈਂ, ਸੌਂਗੇ?
ਸੌ ਗਏ ਜੀ ਆਪਾਂ।
ਹਜੇ ਨਹੀਂ ਸੌਣਾ ਹੈਗਾ।
गरम से अच्छा, गरम से अच्छा होता है गरम से ऐसे खाने गरम।
ਦਿਖਾ ਤਾਂ ਕਾਇਆ
हाँ ये देख लो, गरम करूंगा ना और ज्यादा रिफाइंड पिएगा ये।
ਲਿਆ ਲਿਆ ਦੇ ਦੇ ਲਿਆ।
देख आने के लिए
ਉਹ ਵੀਰੇ ਮਿੱਠਾ ਪੱਤੀ ਤੇਜ਼ ਚਾਹ ਬਣਾ ਦੇ ਟੌਪ ਦੀ।
ये दे दे। अरे गरम करो इसमें और दे दो, ये तो जब करे मैं सुबह उस्ताद वैसे रोज ही कसम है, कदे नहीं सोचते हो।
ਸੁਬਹ ਸੁਬਹ ਬਣਾਇਆ ਤਾਂ
आपको चेक करके देख लो, अच्छा लगा खा टाल कर
ਦੇ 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 ਦੇ, ਚੱਲ ਦੇ ਦੇ। ਇਹਦੇ ਨਾਲ ਢਿੱਡ ਭਰਨਾ ਪੈਣਾ ਹੁਣ। खाना खाया नहीं यार, कल से खाना रोड पे खाना ही नहीं मिल रहा इस पे।
तो वीडियो बनाओगे मेरी ਵੀਡੀਓ ਬਣਾਓਗੇ?
हाँ, ਹਾਂ, ਉਹ ਵੀਡੀਓ ਤੇਰੀ ਬਣਾ ਦਿੰਦਾ ਮੈਂ, ਚੱਲ ਤੇਰੀ ਮਸ਼ਹੂਰੀ ਹੋ ਜੂ ਮਾੜੀ ਜਿਹੀ ਦੁਕਾਨ ਦੀ।
ਪਹਿਲਾਂ ਬ੍ਰੈਡ ਦੇ ਦੇ, ਫਿਰ ਚਾਹ ਬਣਾ ਜੀ।
ਹਾਂ, ਬ੍ਰੈਡ ਦੇ ਬਣਾ ਕੇ।
ਕਰੀਮ ਰੋਲ ਦੇ ਦੀ ਯਾਰ ਦੋ।
ਇਹਦਾ ਕਰੀਮ ਰੋਲ ਖਾਊਗਾ। ਤੇ ਚੌਵੀ ਘੰਟਿਆਂ ਦੇ ਉੱਤੇ ਹੋ ਗਏ, ਰੋਟੀ ਅਜੇ ਤੱਕ ਨਹੀਂ ਖਾਧੀ। ਢਾਬਾ ਬਾਈ ਕੋਈ ਢਾਬਾ ਨਹੀਂ ਆਇਆ। ਹੁਣ ਇਹਨੂੰ ਛੱਡਣ ਲੱਗਿਆ ਰੋਡ ਨੂੰ। ਹੁਣ ਆਪਾਂ ਰੋਹਤਕ ਨੂੰ ਜਾ ਜਾਣਾ, ਲਾਈ ਲੋਕੇਸ਼ਨ। ਇੱਕ ਕਿਲੋਮੀਟਰ ਰਹਿ ਗਿਆ ਬਸ। ਬੰਦਿਆਂ ਨੂੰ ਨੀਂਦ ਆਉਂਦੀ ਆ। ਉਹ ਦੇਖੋ ਕਰਤਾਰ ਕਿਵੇਂ ਘੁੰਮਦੀ ਜਾਂਦੀ ਆ, ਕਦੇ ਇੱਧਰ ਨੂੰ ਕਰਨਾ, ਇੱਧਰ ਨੂੰ ਕਰਨਾ, ਨੀਂਦ ਆਉਂਦੀ ਆ। ਹੁਣ ਰੋਟੀ ਖਾ ਕੇ ਪਾਈਏ ਇਹਨਾਂ ਨੂੰ, ਨਾਲੇ ਕਰੀਏ ਆਪ ਰੈਸਟ, ਰੋਟੀ ਖਾ ਲਈਏ ਪਹਿਲਾਂ। ਇੱਕ ਸੌ ਨੌਂ ਕਿਲੋਮੀਟਰ ਚੱਲਿਆ ਰੋਡ ਤੇ ਆਪਾਂ ਇਹਦੇ ਤੇ। ਨੀਂਦ ਆਉਂਦੀ ਆ, ਨੀਂਦ ਆਉਂਦੀ ਆ ਬਾਈ। ਕੱਲ ਦੇ ਸੁੱਤੇ ਆ, ਰਾਤ ਸੁੱਤੇ ਨਹੀਂ ਆ, ਦੋ ਕੁ ਘੰਟੇ ਸੁੱਤੇ ਆ ਰਾਤ। ਹੁਣ ਆਪਾਂ ਨੇ ਢਾਬਾ ਆ ਜਾਣਾ, ਹੁਣ ਰੋਡ ਛੱਡ ਦੇਣਾ ਇਹ। ਬਾਕੀ ਇੱਧਰ ਝੋਨਾ ਜੇ ਹਰਾ, ਪਿੱਛੇ ਤਾਂ ਮਸ਼ੀਨਾਂ ਚੱਲਦੀਆਂ ਮਿਲੀਆਂ, ਇੱਧਰ ਨਹੀਂ ਕੋਈ ਹੈਗੀ। ਆ ਇੱਥੇ ਟੋਲ ਟੈਕਸ ਲੱਗਣਾ ਹੁਣ, ਇੱਥੇ ਲੱਗਣਾ ਹੁਣ ਹਜ਼ਾਰ ਨੌ ਸੌ ਰੁਪਈਆ ਸੌ ਕਿਲੋਮੀਟਰ ਦਾ। ਜਲੇਬੀ ਪੁਲ ਆ ਗਿਆ, ਜਲੇਬੀ ਪੁਲ ਜੋਗੇ, ਜਲੇਬੀ ਪੁਲ ਆ ਗਿਆ, ਜਲੇਬੀ ਪੁਲ। ਆਏ ਘੁੰਮ ਕੇ ਆਉਣਾ ਬਾਈ, ਘੁੰਮ ਕੇ ਆ, ਜਲੇਬੀ ਪੁਲ ਆਏ, ਘੁੰਮ ਕੇ ਆਣਾ। ਉਹ ਉੱਥੇ ਆਉਣਾ ਘੁੰਮ, ਉਹ ਟੋਲ ਟੈਕਸ ਦੇ ਦੇਣੇ ਪੈਣੇ ਆ ਪੈਸੇ। ਰੋਹਤਕ ਉਹ ਉੱਪਰ ਰਹਿ ਗਿਆ ਰੋਡ, ਛੱਡਤਾ ਹੁਣ ਆਪਾਂ ਇਹ। ਹੁਣ ਫਾਸਟੈਗ ਕੱਢੀਏ, ਦਈਏ ਟੋਲ। ਹੁਣ ਪਤਾ ਲੱਗੂ ਕਿੰਨੇ ਪੈਸੇ ਲੱਗੇ ਉਹਦੇ।
ਬਾਕੀ ਫਾਸਟੈਗ ਬਾਈ ਬਾਰਾਂ ਨੰਬਰੇ ਲਾ ਕੇ ਲਿਆਓ, ਜਿਹੜੇ ਮੇਰੇ ਵੀਰ ਨੇ ਕੰਬਾਈਨ ਲੈ ਕੇ ਆਉਣਾ ਨਾ, ਬਾਰਾਂ ਨੰਬਰੇ ਫਾਸਟੈਗ ਲੈ ਕੇ ਆਓ। ਛੇ ਨੰਬਰ ਵਾਲੇ ਬਾਈ ਡਬਲ ਕਰ ਦਿੰਦੇ ਆ, ਡਬਲ ਇਹਦੇ ਨਾਲੋਂ ਮਹਿੰਗਾ ਪੈ ਜਾਂਦਾ ਉਹ। ਲਓ ਜੀ, ਛੱਡਤਾ ਇੱਕ ਸੌ ਬਵੰਜਾ ਡੀ। ਬਾਬਿਆਂ ਨੇ ਗੱਡੀ ਗਲਤ ਲਿਆਂਦੀ। ਇੱਥੇ ਹੋਣਾ ਧਾਗਾ ਹੋਣਾ, ਇੱਥੇ ਹੋਣਾ ਧਾਗਾ ਹੋਣਾ। ਹੁਣ ਕਿਤੇ ਨਾ ਢਾਬਾ ਦੇਖ ਲਓ, ਨਾਲੇ ਤਾਂ ਨਹਾ ਕੇ ਰੋਟੀ ਖਾ ਕੇ ਆਰਾਮ ਨਾਲ ਤਿੰਨ ਚਾਰ ਘੰਟੇ ਸੌਂ ਜਾਓ, ਰਾਤ ਲਾ ਲਾਂਗੇ। ਹੋ ਬਾਈ ਨੀਂਦ ਆਉਂਦੀ ਆ, ਕਿਆ ਫਾਇਦਾ ਐਵੇਂ ਨਾ ਕਿ ਨਹੀਂ? ਜ਼ਰੂਰ ਰਿਸਕ ਲੈਣਾ ਮਾੜੀ ਮਾੜੀ ਗੱਲ ਪਿੱਛੇ। ਆਪਣੇ ਕਿਹੜਾ ਕਾਹਲੀ ਆ ਕੋਈ, ਹੈਗਾ ਨਹੀਂ? ਜੇ ਤਾਂ ਕਾਹਲੀ ਹੋਵੇ ਫਿਰ ਤਾਂ ਮੰਨਿਆ ਵੀ ਕਾਹਲੀ ਆ। ਦੋ ਘੰਟੇ ਵੱਧ ਲੱਗ ਜਾਣਗੇ, ਦਿਹਾੜੀ ਵੱਧ ਲੱਗ ਜੂ, ਪਰ ਨਫਾ ਨੁਕਸਾਨ ਤੇ ਤਾਂ ਬਚਾਂਗੇ ਨਾ ਬਾਈ। ਤੁਹਾਨੂੰ ਪਤਾ ਨੀਂਦ 'ਚ ਕੰਮ ਹੁੰਦਾ।
ਹਾਂਜੀ ਹਾਂਜੀ।
ਹਾਂ ਲਓ ਜੀ, ਬਾਪੂ ਦਾ ਤਾਂ ਕੱਟਿਆ ਗਿਆ। ਸਾਰੇ ਰੋਡ ਦਾ ਪਿੱਛੇ ਨਾ ਟੋਲ ਟੈਕਸ ਆ ਜਿਹੜਾ, ਉਹ ਇੱਥੇ ਕੱਟ ਹੋਣਾ। ਪਿੱਛੇ ਸਮਝ ਲਓ ਐਂਟਰੀ ਹੋ ਗਈ ਦੀ ਬਸ। कितना लगता है भाई, कितना लगता है?
इस समय तो कट जा भाई दो
नहीं लग गया। कितना लग गया?
बारह नंबर का।
कितना लगा भाई? ਫੜ ਲਈ ਫੜ ਲਈ ਪਿੱਛੇ ਉਹ ਕਰਨਾ ਫੜ ਲਈ। ਇਹਦਾ ਮੈਸੇਜ ਆਏ ਤੇ ਪਤਾ ਲੱਗੂਗਾ ਹੁਣ। ਜਨਾਲਾ ਇੱਥੇ ਇਹਦਾ ਜਨਾਲੇ ਦਾ ਘਾਟਾ, ਇਹਦੇ ਪਰ ਉਤਰ ਗਏ ਆਪਾਂ ਹੁਣ। ਚੱਲ ਬਾਈ ਇਹ ਲਾਡੀ ਯਾਤਰਾ ਹੋ ਗਿਆ ਜੋ ਗਿਆ ਲਾ ਦੇ ਗੇਅਰ ਰਾਣੀ ਦਾ ਉੜਮਾ। ਹਾਂ ਕਿਹੜੇ ਬਾਈ ਪੈਸੇ ਤਾਂ ਲੱਗਦੇ ਆ ਜ਼ਰੂਰ, ਪਰ ਰੋਡ ਤੋਂ ਹੀ ਐਂ ਹਿਸਾਬ ਲਾ ਲਓ ਬਈ ਥਾਲੀਆਂ ਵਰਗੇ ਰੋਡ ਬਣਾਤੇ, ਚਾਹੇ ਉੱਪਰ ਬੈਠ ਕੇ ਬੰਦਾ ਚਾਹ ਪੀ ਲਵੇ, ਐਂ ਥੋੜੀ ਆ ਵੀ ਚਾਹ ਡੋਲ ਜੂ ਉੱਪਰ ਤਾਂ ਹਿੱਲ ਜੂ ਜੜਕਾ ਮਾਰ ਦੂ। ਤੇ ਘੁੰਮ ਕੇ ਥੱਲੇ ਫੇਰ ਆ ਗਏ, ਉਹੀ ਰੋਡ ਤੇ ਫੇਰ ਆ ਗਏ। ਦੇ ਲੋ ਉਹ ਉੱਥੇ ਤਾਰੇ ਜਲੇਬੀ ਪੁਲ ਬਣਾ ਕੇ ਤਾਰ ਕੇ ਟੋਲ ਕਟਾ ਕੇ ਫੇਰ ਕ੍ਰਾਸ ਕਰਨ ਲੱਗੇ ਉਹੀ ਰੋਡ।
ਚਲੋ ਖੜਦੇ ਹਾਂ ਢਾਬੇ ਤੇ ਬਾਈ, ਹੁਣ ਤਾਂ ਚੌਵੀ ਘੰਟੇ ਵੀ ਟੱਪ ਗਏ। ਉਹ ਆ ਗਏ ਢਾਬੇ, ਆ ਗਏ ਆ ਗਏ, ਆ ਜਾਓਗੇ। ਉਹ ਢਾਹ ਕੇ ਢਾਬੇ ਲਾ ਗਏ। ਚੱਲ ਚੱਲ ਚੱਲ, ਮੈਂ ਕਿਹਾ ਢਾਬੇ ਆ ਗਏ। ਚੌਵੀ ਤੇ ਵੱਧ ਘੰਟੇ ਹੋ ਗਏ ਬਾਈ ਰੋਟੀ ਖਾਧੀ ਨੂੰ। ਮਸਾਂ ਜਾ ਕੇ ਕਿਤੇ ਮੁੰਡਿਆਂ ਨੇ ਸਾਹ 'ਚ ਸਾਹ ਆਇਆ। ਦੇਖ ਜੋਗੇ ਦਾ ਰੰਗੇ ਬਦਲ ਗਿਆ ਢਾਬੇ ਨੂੰ ਦੇਖ ਕੇ ਬਾਈ। ਨਾ ਢਿੱਡ ਕਾ ਕੇ ਫਿਰਦੇ, ਰੋਟੀ ਖਾ ਕੇ ਤਾਂ ਫਿਰਦੇ ਆ ਹਨਾ। ਜੇ ਇਹੀ ਨਾ ਹੁਣ ਟਾਈਮ ਕਾ ਖਾਧੀ, ਹੁਣ ਬਾਈ ਕੀ ਕਰੀਏ ਅਸੀਂ ਵੀ ਹਨਾ, ਮਜਬੂਰੀ ਦੀ। ਮੰਨ ਲਓ ਢਾਬਾ ਕੋਈ ਆਇਆ ਨਹੀਂ ਰਾਤ, ਅਸੀਂ ਵੀ ਸਾਨੂੰ ਪਏ ਦੇ ਪਹਿਲਾਂ ਅੱਗੇ ਲੰਘੇ ਨਾਲ ਇੱਕ ਦੋ ਵਾਰ ਰੋਡ ਤੇ, ਪਤਾ ਵੀ ਤੇ ਆਏ ਢਾਬੇ, ਪਰ ਫਿਰ ਤਾਂ ਤਾਂ ਵੀ ਚਲੋ ਮਿਲੇ ਜਾਣਾ। ਹੁਣ ਖਾਸਾ ਟਾਈਮ ਹੋ ਗਿਆ ਨਾ, ਕੋਈ ਨਾ ਕੋਈ ਤਾਂ ਮਿਲੂਗਾ ਹੀ। ਚੱਲ ਚੱਲ ਠੀਕ ਆ ਠੀਕ ਆ, ਜਾਣ ਦੇ ਜਾਣ ਦੇ ਜਾਣ ਦੇ। ਚੱਲ ਬਸ ਹੋ ਗਿਆ ਸਿੱਧਾ। ਦੋ ਟਰਾਲਿਆਂ ਦਾ ਵੀ ਆ ਰਿਸਕ ਆ ਬਾਈ ਬਹੁਤ ਆ ਨਾ ਵੀ, ਨਹੀਂ ਇੱਕ ਤਾਂ ਜਰੇ ਸਿੱਧਾ ਹੋ ਕੇ ਖੜ ਜਾਂਦਾ, ਦੋ ਤਾਂ ਵੈਨ ਡਰ ਹੀ ਲੱਗਦਾ। ਹੋਰ ਭਾਵੇਂ ਹੋਵੇ ਨਾ ਹੋਵੇ, ਮੈਂ ਮਨ ਚ ਤਾਂ ਡਰ ਰਹਿੰਦਾ ਹੀ ਆ। ਹਾਂ ਚਲੋ ਚਲੋ ਰੋਟੀ ਖਾਓ ਹੁਣ ਹੋ ਜਦੋਂ ਵਾਲੇ। ਚਲੋ ਚੱਲੀਏ ਰੋਟੀ ਖਾਈਏ ਪਹਿਲਾਂ, ਬਾਕੀ ਕੰਮ ਬਾਅਦ ਚ। ਲਓ ਜੀ ਬਾਈ, ਖਾ ਕੇ ਪ੍ਰਸ਼ਾਦਾ ਪਾਣੀ ਢਾਬੇ ਪਰ ਤੋਂ ਤੁਰ ਪਏ। ਹੁਣ ਰੋਹਤਕ ਆ ਗਏ। ਰੋਹਤਕ ਤੋਂ ਗਾਹਾਂ ਬਹਾਦਰਗੜ੍ਹ ਤੋਂ ਕੇ ਐਮ ਪੀ ਰੋਡ ਆ ਜਿਹੜਾ, ਉਹ ਫੜਾਂਗੇ। ਜੋਗੇ ਨੇ ਤਾਂ ਆਪਣਾ ਕੰਬਲ ਪਹਿਲਾਂ ਹੀ ਚੱਕ ਲਿਆ। ਜੋਗੇ ਠੰਡ ਲੱਗਦੀ ਆ ਬਾਈ?
ਬਈ ਬਾਅਦ ਚ ਲੱਗਣ ਲੱਗ ਪੈਂਦੀ ਹੈ।
ਹੈਂ,
ਸਰੀਰ ਥੋੜਾ ਪਤਲਾ ਜਿਹਾ ਤਾਂ ਠੰਡ ਲੱਗ ਜਾਂਦੀ ਹੈ ਜੀ।
ਰਾਤ ਨੂੰ ਲੱਗਦੀ ਆ ਨਾ। ਚਲੋ ਨਾ ਨਾ ਠੀਕ ਆ ਠੀਕ ਆ, ਵਧੀਆ ਕੋਲ ਜਾਏ ਤਾਂ ਬਚਾਓ ਚਾਹੀਦਾ।
ਆਪਣੇ ਪ੍ਰਬੰਧ ਆਪਣੇ ਪ੍ਰਬੰਧ ਪਹਿਲਾਂ ਕਰੀਦੇ ਆ। ਹਾਂਜੀ ਹਾਂਜੀ।
ਤੇ ਬਿਮਾਰ ਹੋ ਕੇ ਦਵਾਈ ਲਈ ਉਹਦਾ ਕਿਆ ਫਾਇਦਾ ਹੈ ਕਿ ਨਹੀਂ? ਲਓ ਜੀ ਬਾਈ ਤੁਰ ਪਏ। ਬਹੁਤ ਧੰਨਵਾਦ ਕਰਦੇ ਆ ਢਾਬੇ ਵਾਲੇ ਦਾ ਜਿਹੜਾ ਹਨਾ ਮੁੜਦੇ ਹੀ ਸਾਰੇ ਟੱਕਰ ਗਿਆ। ਨਹੀਂ ਤਾਂ ਬਾਈ ਰੋਟੀ ਤੁਹਾਨੂੰ ਪਤਾ ਹੀ ਆ ਕੱਲ ਦੀ ਖਾਧੀ ਹੋਈ ਸੀ, ਚੌਵੀ ਪੱਚੀ ਘੰਟੇ ਬਾਅਦ ਪ੍ਰਸ਼ਾਦਾ ਪਾਣੀ ਦੀ ਸੇਵਾ ਹਨਾ ਉਹ ਮਿਲੀ ਆ। ਚਲੋ ਬਾਕੀ ਚੱਲਦੇ ਆ, ਹੁਣ ਫੜਦੇ ਆ ਕੇ ਐਮ ਪੀ ਵਾਲਾ ਰੋਡ, ਫਿਰ ਮਿਲਦੇ ਆ ਬਾਈ। ਅੱਜ ਸਤਾਰਾਂ ਤਰੀਕ ਦੀ ਸਵੇਰ ਹੋ ਗਈ, ਉੱਠ ਖੜੇ ਸੂਰਮੇ, ਲੱਗਿਆ ਹੁਣ ਪਾਨਾ ਮਨਾ। ਇਹ ਸਲਾਹ ਦੀ ਮੈਂ ਰਹਿਣੇ ਦਵਾਂ ਯਾਰ, ਹਵਾ ਲੱਗਦੀ ਹੈ ਸਾਨੂੰ ਨਾ।
ਹਵਾ ਵਧੀਆ ਲੱਗਦੀ ਹੈ। ਹਾਂਜੀ, ਹਵਾ ਵਧੀਆ ਲੱਗਦੀ ਹੈ ਜੀ।
ਹਾਂ ਹਾਂ, ਰਾਤ ਬਾਈ ਇਹ ਪਲਵਲ ਪਹੁੰਚਣੇ ਵਾਲੀ ਆ ਬਸ, ਪੰਜਾਹ ਕੁ ਕਿਲੋਮੀਟਰ ਦਾ ਗੇਟ ਆ ਪਲਵਲ ਦਾ ਰਹਿ ਗਿਆ। ਬਹੁਤੇ ਗਾਂ ਫਿਰ ਇੱਕ ਗੱਲ ਜ਼ਰੂਰ ਦੇਖੀ ਆ, ਜਿੱਦਣ ਆਪਾਂ ਪਿੰਡ ਤੋਂ ਤੁਰੇ ਨਹੀਂ ਸੀ ਨਾ,
ਹਾਂਜੀ,
ਉਦੋਂ ਤੇ ਕਿਸੇ ਨੇ ਫੋਨ ਨਹੀਂ ਲਾਇਆ ਯਾਰ ਮਿੱਤਰ ਨੇ ਵੀ ਵੀ ਚੱਲ ਚੱਲੀਏ। ਹੁਣ ਆਪਾਂ ਤੁਰ ਪਏ। ਹੁਣ ਕੱਲ ਦੇ ਮੈਂ ਵੀ ਇੰਨੇ ਫੋਨ ਆਉਣੇ, ਇੱਧਰ ਨੂੰ ਆ ਜਾਂਦਾ, ਇੱਧਰ ਨੂੰ ਮੂੰਗੀ ਤੇ ਆ ਜਾਂਦਾ, ਕਹਿੰਦੇ ਦੁੱਧੂ। ਉਹ ਮੈਂ ਕਿਹਾ ਯਾਰ ਮੂੰਗੀ ਤਾਂ ਮੀਂਹ ਪਈ ਜਾਂਦਾ। ਮੈਂ ਕਹਣਾ ਪੁਲਿਸ ਵਾਲੇ ਕਿਆ ਕਹਿੰਦੇ ਜੋਗੇ
ਉਹ ਸਾਲੇ ਮੈਂ ਥੱਲੇ ਨਹੀਂ ਗਿਆ ਬਾਈ।
ਦੋ ਹਜ਼ਾਰ ਰੁਪਇਆ ਮੰਗਣ ਬਾਈ ਦਿੱਲੀ ਵਾਲਿਆਂ ਨੇ।
ਆਹੋ, ਦੋ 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 ਹਜ਼ਾਰ ਮੰਗਦੇ ਸੀ। ਹਾਂਜੀ ਹਾਂਜੀ।
ਹਾਂ, ਰਿੰਗ ਰੋਡ ਤੇ। ਮੈਨੂੰ ਕਹਿੰਦਾ ਮਸ਼ੀਨ ਪੁਰਾਣੀ ਆ।
ਅੱਛਾ ਜੀ।
ਮੈਂ ਕਿਹਾ ਅੱਛਾ, ਮੈਂ ਕਿਹਾ ਦਿਖਾ ਤੈਨੂੰ ਕਿੱਥੇ ਮਸ਼ੀਨ ਦਾ ਉਹ ਵੀ ਇਹ ਮਸ਼ੀਨ ਪੁਰਾਣੀ ਆ।
ਹੂੰ। ਅੱਛਾ ਜੀ।
ਕਹਿੰਦਾ ਮਸ਼ੀਨ ਨੂੰ ਰੰਗ ਕਰਾਇਆ ਹੋਇਆ। ਮੈਂ ਦੇਖ ਲਿਆ, ਰਿੰਮਾਂ 'ਚ ਰੰਗ ਕਰਿਆ ਦੇਖ ਲਿਆ।
ਹਾਂ, ਹੋਰ ਰੰਗੀ ਤਾਂ ਤਾਰ ਦਿਸ ਰਿਹਾ, ਪਰ ਮਸ਼ੀਨ ਤੇ ਪਹਿਲਾਂ ਪੇਂਟ ਹੈ ਆਪਣਾ।
ਆ ਮੈਨੂੰ ਕਹਿੰਦਾ ਵੀ ਮ- ਮਸ਼ੀਨ ਨੂੰ ਰੰਗ ਕਰਿਆ ਹੋਇਆ। ਮੈਂ ਕਿਹਾ ਜੀ ਯਾਰ ਰੰਗ ਕਹਿੰਦੇ ਨਾਮ ਤੈਨੂੰ ਕਿਹਨੇ ਕਹਿ ਤਾ? ਕਹਿੰਦਾ ਮਸ਼ੀਨ ਪੁਰਾਣੀ ਆ, ਪ੍ਰਦੂਸ਼ਣ ਆ। ਮੈਂ ਕਿਹਾ ਅੱਛਾ, ਕਰਦੇ ਕਰਾਉਂਦੇ। ਬਾਪੂ ਕਹਿੰਦਾ ਨਹੀਂ ਨਹੀਂ ਰੰਗ ਨਹੀਂ ਹੈਗਾ ਬਾਈ, ਓਰੀਜਨਲ ਮਸ਼ੀਨ ਆ ਸਾਡੀ, ਸਾਡੇ ਦੋ ਹੀ ਮਸ਼ੀਨਾਂ ਉੱਚੇ ਮਾਡਲਾਂ। ਕਹਿੰਦਾ ਕਾਪੀਆਂ ਦਿਖਾਓ। ਕੱਲ ਸਾਡੀ ਕਾਪੀਆਂ ਤੇ ਅੜ ਗਈ।
ਹੂੰ, ਅੱਛਾ ਜੀ।
ਮਸਾਂ ਮੂੰਹ ਭਰਿਆ ਫੋਨ, ਪੰਜ ਸੌ ਰੁਪਇਆ ਲੈ ਲਿਆ। ਹੁਣ ਲੈ ਲਿਆ ਵਾ ਹੈਂ
ਇਹ ਪੁਲ ਇਹ ਪੁਲਿਸ ਵਾਲੇ ਇਹਨਾਂ ਦਾ ਕੋਈ ਪਤਾ ਨਹੀਂ ਜੀ।
ਨਾ ਉਹ ਨੰਬਰ ਲੈ ਲਿਆ ਆਪਾਂ ਨੇ, ਆਪਣੇ ਬੰਦੇ ਦਾ ਨੰਬਰ ਲੈ ਲਿਆ।
ਠੀਕ ਹੈ ਜੀ।
ਉਹ ਕਹਿੰਦਾ ਤੁਹਾਨੂੰ ਆਗਰੇ ਗਵਾਲੀਅਰ ਤੱਕ ਵੀ ਕੋਈ ਦਿੱਕਤ ਆਵੇ ਤਾਂ ਬੰਦੇ ਨਾਲ ਗੱਲ ਕਰਾ ਦਿਓ। ਜੱਜ ਉਹ ਜੱਜ ਨਾਲ ਲੱਗਿਆ ਹੋਇਆ ਮੁੰਡਾ ਉਹ ਦਿੱਲੀ 'ਚ ਆਪਾਂ ਹੈਗਾ, ਉਹਦਾ ਨੰਬਰ ਲਿਆ ਮੁੰਡੇ ਦਾ।
ਠੀਕ ਹੈ ਜੀ, ਠੀਕ ਹੈ ਜੀ।
ਕਹਿੰਦਾ ਬਾਈ ਮਾੜੀ ਜਿਹੀ ਗੱਲ ਕਰਾ ਦਿਓ ਬਸ ਤੁਹਾਨੂੰ। ਕਹਿੰਦਾ ਕੋਈ ਬੈਸਣ ਦੀ ਲੋੜ ਨਹੀਂ, ਕੋਈ ਕੰਮ ਦੀ ਲੋੜ ਨਹੀਂ। ਹੁਣ ਵੀਡੀਓ ਦੇਖਦਾ ਵੀਰ ਇੱਧਰ, ਉਹ ਉਹਨੇ ਵਿਚਾਰੇ ਨੇ ਮੈਨੂੰ ਕਈ ਵਾਰੀ ਫੋਨ ਕਰਿਆ। ਕਹਿੰਦਾ ਵੀਰੇ ਜਾਂਦੇ ਹੁੰਦੇ ਆ ਨਾ ਯੂਪੀ ਯੂਪੀ ਨੂੰ ਵੀ ਮਾੜਾ ਜਿਹਾ ਦੱਸ ਦਿਆ ਕਰੋ, ਗੱਲ ਕਰਾ ਦਿਆ ਕਰੋ ਜਿੱਥੇ ਤੁਹਾਨੂੰ ਲੋੜ ਹੁੰਦੀ ਹੈ।
ਹਾਂਜੀ।
ਮੈਂ ਕਿਹਾ ਯਾਰ ਕੀ ਯਾਰ ਮਾੜੀ ਮਾੜੀ ਗੱਲ ਕਿੱਥੇ ਹਾਂ ਮੁਲਾਜ਼ਮ ਨੂੰ ਤੰਗ ਕਰਨਾ।
ਉਹ ਨਿੱਕੀ ਨਿੱਕੀ ਗੱਲ ਚੰਗਾ ਨੀ ਲੱਗਦਾ, ਬੰਦਾ ਬਾਤ ਤੰਗ ਕਰਦਾ ਜੀ।
ਤੇ ਮੈਂ ਕਿਹਾ ਹੁਣ ਵੀ ਕਰਾ ਦਿੰਦੇ, ਕਰਾ ਦਿਆ ਕਰੀਂ, ਆਪਣਾ ਕੀ ਲੱਗਣਾ ਉੱਥੇ ਕਰੇ ਬੱਲੇ ਕਰਾਉਣੀ ਅਗਲੇ ਦੀ।
ਹਾਂਜੀ ਹਾਂਜੀ।
ਪਰਨਾ ਵੀ ਅੱਜ ਦੂਏ ਲੋਟੇ ਬੰਨ ਹੋ ਗਿਆ ਬਸ ਦੇਸੀ ਵਧੀਆ ਬੰਨ ਹੋ ਗਿਆ।
ਚਲੋ ਕੋਈ ਗੱਲ ਨਹੀਂ।
ਸ਼ੀਸ਼ਾ ਆ ਕੇ ਸ਼ੀਸ਼ੇ ਲਾਉਣੇ ਤੇ ਮਸ਼ੀਨ ਨੂੰ ਕੱਲ ਦੇ ਦੇ ਉਹਦੀ ਦੁਕਾਨ ਲੱਭਦੇ ਆ ਸ਼ੀਸ਼ੇ ਵਾਲੀ। ਸ਼ੀਸ਼ਾ ਕੋਈ ਨਹੀਂ ਹੈਗਾ ਬਾਈ, ਛੱਤਰੀ ਤਾਂ ਲਵਾ ਲਿਆਂ ਦੀ ਸ਼ੀਸ਼ੇ ਤਾਂ ਵੀ ਜਿੱਥੇ ਜੋ ਕੋਈ ਔਰ ਗਲੀ ਉੱਥੇ ਕਹਿੰਦਾ ਨਾ ਉੱਥੇ ਹੀ ਫੜ ਲਿਓ ਬਈ। ਮੈਂ ਕਿਹਾ
ਠੀਕ ਹੈ ਜੀ।
ਚੱਲ ਟਾਈਮ ਪਾਸ ਕਰਨਾ ਹੈ।
ਹੋਰ
ਚੱਲ ਬਾਈ ਜਾ ਚੱਲ। ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਤੁਹਾਨੂੰ ਅਗਲੀ ਵੀਡੀਓ 'ਚ।
ਚਲੋ ਠੀਕ ਹੈ ਜੀ।
ਵੀਡੀਓ ਥੋੜੀ ਲੰਬੀ ਹੋ ਜਾਂਦੀ ਹੈ, ਨੈਟ ਦੀ ਪ੍ਰੋਬਲਮ ਪੈਂਦੀ ਨਹੀਂ ਹੈਗੀ, ਉਹਦੇ ਕਰਕੇ ਫਿਰ ਹੁਣ ਗਾਹਾਂ ਹੀ ਛੋਟੀਆਂ ਛੋਟੀਆਂ ਵੀਡੀਓ ਦਿਖਾਈ ਦਿਖਾਈ ਜਾਣੇ ਆਪਾਂ ਨੇ। ਚਲੋ ਠੀਕ ਹੈ, ਸ਼ੁਕਰੀਆ ਜੀ।